ਅੱਛਾ ਭਰਾ, ਜੇ ਤੂੰ ਕੁਝ ਕਹਿਣਾ ਹੋਵੇ ਵੀ ਮੰਨ ਲਓ ਵੀ ਹੁਣ ਉਹ Ajent ਨੂੰ ਜਾਂ ਕੁਝ ਹੋਰ ਜਾਂ ਲੋਕਾਂ ਨੂੰ ਕੀ?
ਬਸ ਵੀਰੇ, ਜੇ ਮਿਲ ਜਾਵੇ ਸਾਲਾ ਮਾਰ ਦੇਣਾ ਜਾਨ ਤੋਂ, ਹੋਰ ਕਿਆ ਇਹੀ ਹੈ ਬਸ।
ਗਾਇਸ, ਅੱਜ ਆਪਣੇ ਨਾਲ ਇਹ ਭਰਾ ਆ, ਠੀਕ ਹੈ। ਇਹ ਭਰਾ ਨਾਲ ਯਾਰ ਬਹੁਤ ਜ਼ਿਆਦਾ ਧੱਕਾ ਹੋਇਆ। ਸੋ ਗੱਲ ਐਵੇਂ ਹੋਈ ਹੈ, ਇਹਨੇ ਮੈਨੂੰ ਆਪਣੀ ਸਟੋਰੀ ਦੱਸੀ। ਸੋ ਰੈਪਿਡੋ 'ਚ ਮੈਂ ਰਾਈਡ ਲੈ ਕੇ ਆਇਆ, ਰਸਤੇ 'ਚ ਦੱਸਿਆ ਬਈ ਮੈਨੂੰ ਐ ਹੋ ਗਿਆ ਵੀ ਲੱਖ ਰੁਪਏ ਦਾ ਕਰਜ਼ਾ ਚੜ ਗਿਆ ਮੇਰੇ ਸਿਰ। ਤੇ ਮੈਂ ਪੁੱਛਿਆ ਵੀ ਕਿਵੇਂ? ਇਹਨੇ ਬਾਈ ਬਾਹਰ ਦਾ ਕੰਮ ਬਣਾਇਆ ਸੀਗਾ, ਸਾਊਦੀ ਅਰਬ ਦਾ, ਠੀਕ ਆ। ਤੇ Ajent ਨੇ ਤੋਂ Delhi ਦੇ, Delhi ਵਾਲੀ ਸਾਈਡ ਸੀਗਾ ਨਾ, Delhi ਵਾਲੀ ਸਾਈਡ ਤੋਂ, Delhi ਵਾਲੀ ਸਾਈਡ ਤੋਂ ਇਹਨੇ ਬਾਈ ਨੇ ਮੰਨ ਲਓ ਵੀ ਮੰਨ ਲਓ ਵੀਜ਼ਾ ਵੂਜ਼ਾ ਆਪਣਾ ਲਗਾਇਆ ਸੀਗਾ।
Delhi ਦਾ, Delhi ਦਾ।
ਤੇ ਕਹਿੰਦਾ ਵੀਜ਼ਾ ਵੀ ਲੱਗ ਗਿਆ, ਟਿਕਟ ਵੀ ਆ ਗਈ ਸੀਗੀ, ਤੇ ਭੈਣ ਚੋ ਉੱਤੋਂ ਹੋਰ ਸਾਲਾ ਮੰਗਦਾ ਸੀਗਾ, ਕਹਿੰਦਾ ਵੀ ਪੈਂਤੀ ਚਾਲੀ ਹਜ਼ਾਰ ਰੁਪਇਆ ਮੈਨੂੰ ਹੋਰ ਐਕਸਟਰਾ ਦੇ, ਠੀਕ ਹੈ। ਤੇ ਇਹ ਭਰਾ ਨੂੰ ਮਾੜਾ ਜਿਹਾ ਪੁੱਛਦੇ ਆ ਵੀ ਕੀ ਗੱਲਬਾਤ ਹੈ, ਕਿੰਨੇ ਪੈਸੇ ਦਿੱਤੇ ਆ, ਕੀ ਹਿਸਾਬ ਕਿਤਾਬ ਆ। ਦੱਸੀ ਬਾਈ, ਕੀ ਗੱਲ ਸੀ ਆਪਣੀ?
ਆਪਣੀ ਗੱਲਬਾਤ ਹੋ ਗਈ ਸੀ, ਵੀਜ਼ਾ ਆ ਗਿਆ ਸੀਗਾ।
ਅੱਛਾ।
ਫਿਰ ਉਹ ਕਹਿੰਦਾ ਬਾਈ ਪੈਸੇ ਦੇ ਦਿਓ ਮੈਨੂੰ, ਫਿਰ ਮੈਂ ਉਹਨੂੰ ਪੈਸੇ ਪਾ ਤੇ।
ਹਾਂ ਹਾਂ।
ਫਿਰ ਕਹਿੰਦਾ ਟਿਕਟ ਜੋਗੇ ਪਾ ਦਿਓ, ਮੈਂ ਟਿਕਟ ਜੋਗੇ ਪਾਏ।
ਅੱਛਾ।
ਗੱਲ ਹੋਈ ਸੀ ਆਪਣੀ ਲੱਖ ਰੁਪਏ ਦੀ, ਲੱਖ ਇੱਕ ਲੱਖ ਪੰਦਰਾਂ ਹਜ਼ਾਰ ਦੀ।
ਹਾਂ। ਅੱਛਾ ਅੱਛਾ।
ਉਹ ਮੈਂ ਦੇ ਤੇ ਉਹਨੂੰ।
ਹਾਂ।
ਉਸ ਤੋਂ ਬਾਅਦ ਉਹ ਕਹਿੰਦਾ ਚਾਲੀ ਕੁ ਹਜ਼ਾਰ ਰੁਪਇਆ ਹੋਰ ਚਾਹੀਦਾ ਮੈਨੂੰ।
ਹਾਂ।
ਮੈਂ ਕਿਹਾ ਬਾਈ ਮੇਰੇ ਕੋਲ ਤਾਂ ਹੈ ਨਹੀਂ। ਸਾਲੇ ਨੇ ਕਿਹਾ ਕੰਮ ਕੈਂਸਲ ਕਰਤਾ, ਟਿਕਟ ਕੈਂਸਲ ਕਰਤੀ, ਭੇਜਿਆ ਨਹੀਂ ਸਾਲੇ ਨੇ ਫਿਰ ਬਾਅਦ ਚ ਨੂੰ।
ਅੱਛਾ। ਤੇ ਜਿਹੜਾ ਉਹ ਲੱਖ ਰੁਪਇਆ ਫਿਰ ਉਹ ਉਹਨੇ
ਉਹ ਖਾ ਗਿਆ ਭੈਣ ਚੋਦ, ਦਿੱਤਾ ਨਹੀਂ ਪੈਸਾ ਉਹ।
ਤੇ ਹੁਣ ਯਾਰ ਇਹ ਭਰਾ ਹੁਣ ਕਹਿ ਰਿਹਾ, ਕਹਿੰਦਾ ਵੀ ਮੈਂ ਉਹ Ajent ਕੋਲ ਜਾਊਂਗਾ, ਕਹਿੰਦਾ ਮੈਂ ਬੰਦੇ ਚਾਰ ਪੰਜ ਲੈ ਕੇ, ਠੀਕ ਹੈ। ਤੇ ਹੁਣ ਜੋ ਵੀ ਹੱਲ ਹੁੰਦਾ ਦੇਖਦੇ ਵੀ ਕੀ ਕਰਦਾ ਕੀ ਨਹੀਂ। ਹੁਣ ਬਾਕੀ ਬਈ ਉਹ ਪੈਸੇ ਤੈਨੂੰ ਵਾਪਸ ਹੁਣ ਪਤਾ ਨਹੀਂ ਮਿਲੂਗੇ ਕਿ ਨਹੀਂ ਮਿਲੂਗੇ। ਪਰ ਬਈ ਮੈਂ ਇੱਕ ਗੱਲ ਕਹਿਣਾ, ਪੰਜਾਬ 'ਚ ਹੁੰਦਾ ਨਾ, ਮੈਂ ਕਿਹਾ ਜੇ ਕਿਤੇ ਹੁਸ਼ਿਆਰਪੁਰ ਜਲੰਧਰ ਵਾਲੀ ਸਾਈਡ ਤੋਂ ਕਿਤੇ ਲਵਾਇਆ ਹੁੰਦਾ ਇਹਨਾਂ ਨੇ ਵੀਜ਼ਾ, ਹੈਨਾ, ਜਾਂ ਮੋਹਾਲੀ ਚੰਡੀਗੜ੍ਹ 'ਚ ਵੀ ਕਿਤੇ ਹੁੰਦਾ, ਕਿਆ ਪਤਾ ਵੀ ਭਾਨੇ ਸਿੱਧੂ ਕੋਲੇ ਜਾਂਦਾ ਵਿਚਾਰਾ ਤੇ ਇਹਦਾ ਹੱਲ ਹੋ ਜਾਂਦਾ। ਸਹੀ ਆ।
ਫਿਰ ਤਾਂ ਹੱਲ ਨਿਕਲ ਜਾਂਦਾ ਵੀਰੇ, ਪੰਜਾਬ ਚ ਹੁੰਦਾ ਫਿਰ ਹੱਲ ਨਿਕਲ ਜਾਣਾ ਸੀਗਾ ਆਪਣਾ।
ਆ ਤਾਂ ਨਹੀਂ ਆ ਕਿ ਜੇਸੀਬੀ ਵਾਲਾ ਤੇਰੇ।
ਵੀਡੀਓ ਬਣਾਣੀ ਸੀ, ਵੀਡੀਓ ਆਇਓ।
ਮੈਂ ਕਿਹਾ ਭਰਾ ਦਾ ਲੱਖ ਰੁਪਇਆ ਭਰਾ ਦਾ ਕਰਜ਼ਾ ਹੋ ਗਿਆ, ਤੇ ਭਰਾ ਸਿਰ ਹੁਣ ਲੱਖ ਰੁਪਏ ਦਾ ਕਰਜ਼ਾ ਹੋ ਗਿਆ। ਤੇ ਯਾਰ ਮੈਂ ਇਹ ਸੋਚ ਰਿਹਾ ਵੀ ਸਾਲੇ Ajent ਦੇਖ ਲਓ ਵੀ ਕਿਆ ਕਿਆ ਫੁੱਦੂ ਬਣਾ ਕੇ ਭੈਣ ਚੋ ਕਰ ਲੈਂਦੇ ਆ, ਵੀ ਸਾਲਿਆ ਤੈਨੂੰ ਲੱਖ ਦੇ ਦਿੱਤਾ, ਸਾਊਦੀ ਅਰਬ ਦਾ ਕਿੰਨਾ ਭੈਣ ਲੱਗ ਜਾਂਦਾ ਵੀ। ਤੇ ਸਾਊਦੀ ਅਰਬ ਦਾ ਇਹਨੇ ਮੰਨ ਲਓ ਵੀਜ਼ਾ ਲਗਾਇਆ ਸੀਗਾ ਭਰਾ ਨੇ। ਤੇ ਯਾਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਤੇ ਉਹ ਜਿਹੜੇ Ajent ਨੇ ਇਹਦੇ ਪੈਸੇ ਖਾਦੇ, ਚਲੋ ਪੈਸੇ ਤੈਨੂੰ ਵਿਚਾਰੇ ਨੂੰ ਵਾਪਸ ਮਿਲ ਜਾਣਗੇ, ਠੀਕ ਆ। ਵੀ ਲੱਖ ਰੁਪਇਆ ਯਾਰ ਬਹੁਤ, ਹੁਣ ਲੱਖ ਰੁਪਇਆ ਕਹਿੰਦਾ ਮੇਰੇ ਸਿਰ ਕਰਜ਼ਾ ਚੜ ਗਿਆ ਤੇ ਲੱਖ ਇਹਨੇ ਲਾਉਣਾ ਹੈ। ਯਾਰ ਬਈ ਪੈਸੇ ਲਾਉਣੇ ਗਰੀਬ ਨੂੰ ਪਤਾ ਵੀ ਹਾਂ ਵੀ ਕਿਵੇਂ ਲਾਉਣੇ ਕਿਵੇਂ ਨਹੀਂ, ਠੀਕ ਆ। ਤੇ ਅੱਛਾ ਭਰਾ, ਜੇ ਤੂੰ ਕੁਝ ਕਹਿਣਾ ਹੋਵੇ ਵੀ ਮੰਨ ਲਓ ਵੀ ਹੁਣ ਉਹ Ajent ਨੂੰ ਜਾਂ ਕੁਝ ਹੋਰ ਜਾਂ ਲੋਕਾਂ ਨੂੰ ਕੀ?
ਬਸ ਵੀਰੇ, ਜੇ ਮਿਲ ਜਾਵੇ ਸਾਲਾ ਮਾਰ ਦੇਣਾ ਜਾਨ ਤੋਂ, ਹੋਰ ਕਿਆ ਇਹੀ ਹੈ ਬਸ।
ਨਹੀਂ ਨਹੀਂ ਨਹੀਂ, ਜਾਨ ਥੋੜੀ ਮਾਰਨਾ ਵੀ ਪੈਸੇ ਲੈ ਲਈ ਆਪਣੇ ਵਾਪਸ ਜਿੰਨੇ ਵੀ ਹੋਏ ਆ, ਠੀਕ ਹੈ।
ਵੀਰੇ ਪੈਸੇ ਤਾਂ ਆਹੋ ਪੈਸੇ ਹੀ ਮੰਗੂਗੇ, ਹੋਰ ਕਿਆ। ਜੇ ਪੈਸੇ ਨਹੀਂ ਦਿੱਤੇ ਫਿਰ ਦੇਖੋ ਕਿਆ ਹਾਲ ਨਿਕਲਦਾ, ਹੋਰ ਕਿਆ। ਫਿਰ ਤੁਹਾਨੂੰ ਪਤਾ ਹੀ ਵੀਰੇ ਕਿਆ ਹਾਲ ਨਿਕਲਣਾ।
ਯਾਰ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਭਰਾ ਦੇ ਪੈਸੇ ਵਾਪਸ ਹੋ ਜਾਣ, ਠੀਕ ਹੈ। ਤੇ ਇੱਕ ਚੀਜ਼ ਹੋਰ ਆ ਯਾਰ, ਜੇ ਮੈਂ ਇਹ ਗੱਲ ਕਹਿੰਦਾ ਵੀ ਜੇ ਕਿਤੇ ਆਪਣੇ ਪੰਜਾਬ 'ਚ ਹੁੰਦਾ ਨਾ, ਸ਼ਾਇਦ ਭਾਨੇ ਸਿੱਧੂ ਕੋਲੇ ਜਾਂਦਾ ਵਿਚਾਰਾ ਤੇ ਉਹਦੀ ਹੈਲਪ ਕਰਦੀ ਹੈਂ।
ਆਹੋ, ਕੀਤੀ ਸੀਗੀ ਗੱਲ ਮੈਂ ਪਹਿਲਾਂ, ਪਰ ਕਹਿੰਦਾ ਆਪਣੇ ਏਰੀਆ ਤੋਂ ਬਾਹਰ ਹੈ ਉਹ।
ਕਿਹਨੂੰ?
ਭਾਨਾ ਸਿੱਧੂ ਨਾਲ ਗੱਲ ਹੋਈ।
ਅੱਛਾ।
ਮੁੰਡੇ ਨਾਲ ਗੱਲ ਕਰਾਈ ਸੀ ਮੇਰੀ, ਤਾਂ ਕਹਿੰਦੇ ਆਪਣੇ ਕੰਟੈਕਟ ਤੋਂ ਬਾਹਰ ਹੈ ਉਹ, ਜੇ ਕਿਤੇ ਪੰਜਾਬ 'ਚ ਆਉਂਦਾ ਤੇ ਕੰਮ ਹੋ ਜਾਣਾ।
ਹਾਂ। ਬਾਈ ਭਾਨੇ ਸਿੱਧੂ ਨੇ ਬਾਈ, ਵੈਸੇ ਬਾਈ ਭਾਨੇ ਸਿੱਧੂ ਨੂੰ ਇੱਕ ਸਲੂਟ ਆ। ਸੋ ਉਹਨੇ ਬਾਈ ਜਿਹੜਾ ਇਹ ਕੰਮ ਕੀਤਾ ਨਾ ਪੰਜਾਬ ਦੇ ਏਜੰਟਾਂ ਖਿਲਾਫ, ਉਹਨੇ ਇਹੋ ਜਿਹਾ ਕੰਮ ਕੀਤਾ ਯਾਰ, ਮੈਂ ਕਹਿੰਦਾ ਬਹੁਤ ਵਧੀਆ ਕੀਤਾ ਉਹਨੇ।
ਬਹੁਤ ਵਧੀਆ।
ਤੇ ਲੋਕਾਂ ਦੇ ਮਨ 'ਚ, ਜਿਹੜੇ ਏਜੰਟ ਆ ਉਹਨਾਂ ਦੇ ਮਨ 'ਚ ਡਰ ਵੀ ਪਿਆ ਆ ਵੀ ਕੱਲ੍ਹ ਨੂੰ ਜੇ ਕਿਤੇ ਭੈਣ ਚੋ ਵੀ ਬੰਦਾ ਉਹ ਆ ਗਿਆ, ਧਰਨਾ ਲਾਇਆ ਜਾਂ ਵੀਡੀਓ ਚੱਲੀ ਆ ਵੀ ਭੈਣ ਚੋ ਨਾ ਕਰਮ ਹੋਊਗਾ ਵੀ ਹਾਂ ਵੀ ਸਾਡੇ ਕੋਲ ਵੀਜ਼ੇ ਵੂਜ਼ੇ ਫਿਰ ਘੱਟ ਲਗਾਊਗੇ। ਬਹੁਤ ਵਧੀਆ ਕੀਤਾ ਉਹਨੇ ਇੱਦਾਂ, ਠੀਕ ਹੈ। ਹੁਣ ਇਹ ਭਰਾ ਦਾ ਇਹ ਹੱਲ ਹੋਇਆ, ਪਰ ਇਹ ਹੈ ਕਹਿੰਦਾ ਵੀ ਪੰਜਾਬ ਤੋਂ ਬਾਹਰ ਆ ਇਹ, ਠੀਕ ਹੈ। ਜੇ ਕਿਤੇ ਪੰਜਾਬ 'ਚ ਹੁੰਦਾ ਹੈ।
ਕੱਢੂਗੇ ਹੱਲ, ਹੱਲ ਕੱਢੂਗੇ ਕੋਈ ਨਾ ਕੋਈ।
ਬਾਕੀ ਫਿਰ ਵੀ ਯਾਰ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਉਸ ਤੱਕ ਪਹੁੰਚਾਇਓ ਏਜੰਟ ਤੱਕ ਵੀ ਹਾਂ ਦਿੱਲੀ ਵਿਚਾਰਾ ਗਿਆ ਹੈ ਵੀ ਹੁਣ ਕਿਵੇਂ ਹੋਊਗਾ ਕਿਵੇਂ ਨਹੀਂ, ਪਤਾ ਨਹੀਂ ਕਿਵੇਂ ਮਿਲੂਗੇ ਕਿ ਨਹੀਂ ਪੈਸੇ ਇਹਨੂੰ, ਠੀਕ ਹੈ। ਇਹ ਤਾਂ ਹੁਣ ਕੋਈ ਰੱਬ ਹੀ ਜਾਣਦਾ ਹੈ, ਪਰ ਫਿਰ ਵੀ ਕੋਸ਼ਿਸ਼ ਤਾਂ ਬੰਦਾ ਕਰੂਗਾ, ਸਹੀ ਹੈ।
ਹੋਰ ਵੀਰੇ ਜ਼ਰੂਰ ਕੋਸ਼ਿਸ਼ ਤਾਂ ਕਰਨੀ।
ਹਾਂ, ਬਾਕੀ ਹੁਣ ਇਹ ਭਰਾ ਵੀ ਕੰਮ ਤੋਂ ਲੇਟ ਹੋ ਰਿਹਾ, ਨੈਕਸਟ ਵੀਡੀਓ ਫਿਰ ਰੁੱਕ ਕੇ ਬਣਾਵਾਂਗੇ, ਸਹੀ ਹੈ। ਤੇ ਹੁਣ ਭਰਾ ਵੀ ਤੇ ਬਾਕੀ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਠੀਕ ਹੈ। ਐਂ ਕਰਦੇ ਮਾੜਾ ਜਿਹਾ, ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਵੱਧ ਤੋਂ ਵੱਧ ਸ਼ੇਅਰ ਕਰਦੇ ਵੀਰੇ।
ਹਾਂ।